ਸਤਿ ਸ਼੍ਰੀ ਅਕਾਲ ਜੀ। ਅੱਜ ਆਏ ਹੋਏ ਆ ਬਾਈ ਸੱਤੇ ਕੋਲੇ, ਪਿੰਡ ਸੰਧਰੌਲੀ, ਜ਼ਿਲ੍ਹਾ ਪਟਿਆਲਾ।
ਹਾਂਜੀ, ਬਿਲਕੁਲ
ਬਾਈ ਦੀ ਮੋਟਰ ਤੇ ਖੜੇ ਆ। ਪਹਿਲਾਂ ਤਾਂ ਤੁਸੀਂ ਮੋਟਰ ਤੇ ਦੇਖੋ, ਐਨ ਜੀ ਲੱਗਦਾ, ਦਰਖਤ ਵਗੈਰਾ ਚੰਗੇ ਲੱਗੇ ਹੋਏ, ਅੰਬ ਵਗੈਰਾ ਵਧੀਆ ਲਾਏ ਹੋਏ ਨੇ।
ਬਿਲਕੁਲ ਬਾਈ।
ਤੇ ਮੇਨ ਮਕਸਦ ਤੇ ਆਉਣੇ ਆ, ਤੇ ਮੇਨ ਮਕਸਦ ਆ ਬਾਈ ਨੇ ਜਿਹੜੀ ਕੀਆ ਗੱਡੀ ਆ, ਤੁਸੀਂ ਦੇਖ ਸਕਦੇ ਹੋ ਮੋਟਰ ਚੰਗੀ ਆ ਜੇ ਤਾਂ ਬਾਈ ਗੱਡੀ ਵੀ ਚੰਗੀ ਰੱਖਦਾ। ਇਹ ਬਾਈ ਆਪਾਂ ਸੇਲ ਕਰ ਰੱਖੀ ਆ,
ਬਿਲਕੁਲ, ਹਾਂਜੀ, ਸੇਲ ਕਰਨੀ ਹੈ ਵੀਰੇ।
ਫੋਰਚੂਨਰ ਲੈਣੀ ਆ।
ਫੋਰਚੂਨਰ ਲੈਣੀ ਆ ਬਾਈ, ਕੋਈ ਸੋਲਾਂ ਮਾਡਲ ਤੋਂ ਲੈ ਕੇ ਬਾਈ ਤੇਈ ਮਾਡਲ ਤੱਕ ਹੋਵੇ।
ਲੈ ਵੀ ਆਪਾਂ ਆਹ ਗੱਡੀ ਵੇਚ ਕੇ ਫੋਰਚੂਨਰ ਲੈਣੀ ਆ। ਲਓ ਵੀ ਸੱਜਣੋ, ਜਿੰਨਾ ਕੋਲੇ ਕਿਸੇ ਕੋਲੇ ਫੋਰਚੂਨਰ ਵਿਕਾਊ ਆ ਸੋਲਾਂ ਮਾਡਲ ਤੋਂ ਲੈ ਕੇ ਤੇਈ ਮਾਡਲ ਤੱਕ, ਤਾਂ ਬਾਈ ਨਾਲ ਕਰ ਲਿਓ ਕੰਟੈਕਟ।
ਬਿਲਕੁਲ
ਤੇ ਹੁਣ ਦੱਸੀਏ ਫਿਰ ਆਹ ਦਾ ਕਿੰਨਾ ਮਾਡਲ ਆ?
ਬਿਲਕੁਲ, ਹਾਂਜੀ, ਇਹ ਦੋ ਹਜ਼ਾਰ ਬਾਈ ਵੀਹ ਮਾਡਲ ਆ।
ਦੋ ਹਜ਼ਾਰ ਵੀਹ ਮਾਡਲ, 1st Owner ਤੁਹਾਡੇ ਨਾਲ।
ਹਾਂਜੀ, ਕੀਆ ਕੀਆ ਸੈਲਟੋਸ, ਹਾਂਜੀ।
ਇਹ ਮੈਨੂਅਲ ਹੈ ਜਾਂ ਆਟੋ ਆ?
ਆਟੋ ਵੀ ਆ ਪਲੱਸ ਮੈਨੂਅਲ ਆ, ਦੋਨਾਂ 'ਚ ਚਲਾ ਸਕਦੇ ਆਪਾਂ।
ਬਾਕੀ ਨੰਬਰ ਵੀ ਆਪਣਾ ਪੇਡ ਆ ਹੈ, ਕਹਿੰਦੇ ਦੋ ਹਜ਼ਾਰ ਵੀਹ ਮਾਡਲ ਆ ਤੇ ਦੋ ਹਜ਼ਾਰ ਬਾਈ ਨੰਬਰ ਹੈ।
ਆਟੋ ਚਲਾਣੇ ਆਟੋ। ਹਾਂ, ਨੰਬਰ ਪੇਡ ਵਾਲਾ ਲਿਆ ਹੋਇਆ ਬਾਈ ਆਪਾਂ। ਦੋ ਹਜ਼ਾਰ ਬਾਈ ਨੰਬਰ ਆ, ਬਿਲਕੁਲ ਬਿਲਕੁਲ।
ਤੇ ਇਹਦੇ ਬਾਰੇ ਦੱਸੋ ਫਿਰ ਫੀਚਰ ਵਗੈਰਾ ਕਿਵੇਂ ਆ ਇਹਦੇ?
ਹਾਂਜੀ ਬਾਈ, ਫੀਚਰ ਦੱਸ ਦਿੰਦੇ ਆ, ਇਹਦੇ ਵਿੱਚ ਸਨ ਰੂਫ ਆ ਜਾਂਦਾ ਬਾਈ ਜੀ।
ਲੈ ਸਨਰੂਫ,
ਹਾਂਜੀ, ਕਰੂਜ਼ ਕੰਟਰੋਲ ਆ ਜਾਂਦਾ ਇਹਦੇ ਵਿੱਚ।
ਕਰੂਜ਼ ਕੰਟਰੋਲ,
ਹਾਂਜੀ, ਬੌਸ ਦਾ ਸਿਸਟਮ ਲੱਗਿਆ ਹੋਇਆ ਹੈ।
ਬੌਸ ਦਾ ਸਿਸਟਮ ਲੱਗਿਆ ਹੋਇਆ ਜਿੰਨਾ ਲੱਗ
ਹਾਂਜੀ, ਨੇਵੀਗੇਸ਼ਨ ਸਿਸਟਮ ਆ ਜਾਂਦਾ ਇਹਦੇ ਵਿੱਚ।
ਨੇਵੀਗੇਸ਼ਨ,
ਹਾਂਜੀ ਹਾਂਜੀ, ਤੇ ਏਅਰ ਕਲੀਨਰ ਆ ਜਾਂਦਾ ਇਹਦੇ ਵਿੱਚ ਵੀਰੇ।
ਤੇ ਇੱਥੇ ਏਅਰ ਕਲੀਨਰ।
ਹਾਂ, ਏਅਰ, ਹਾਂਜੀ
ਤੇ ਮਾੜਾ ਜਿਹਾ ਉਹ ਦੱਸ ਦਿਓ ਤੁਸੀਂ ਜਿਹੜਾ ਕਰੂਜ਼ ਵਾਲਾ ਉਹ ਕਹਿੰਦੇ ਹੋ।
ਹਾਂਜੀ, ਇਹ ਕਰੂਜ਼ ਵਾਲਾ ਬਾਈ, ਜਿਵੇਂ ਆਪਾਂ ਕਈ ਵਾਰੀ ਥੱਕ ਜਾਂਦਾ ਬੰਦਾ, ਕਹਿੰਦਾ ਹੁਣ ਪੈਰ ਜੇ ਥੱਕ ਗਏ ਆਪਣੇ ਇਹਦੇ ਤੇ ਰੇਸ ਤੇ, ਤਾਂ ਇੱਥੋਂ ਕੰਟਰੋਲ ਹੋ ਜਾਂਦੀ ਹੈ ਇਹ ਕਰੂਜ਼ ਕੰਟਰੋਲ ਕਰਕੇ।
ਹਾਂ,
ਇੱਥੋਂ ਹੀ ਇਹਨੇ ਅੱਗੇ ਨੂੰ ਸਪੀਡ ਵਧਾ ਸਕਦੇ ਆ, ਘਟਾ ਸਕਦੇ ਆ।
ਮਾ ਸਟੀਅਰਿੰਗ ਤੁਸੀਂ ਰੇਸ ਦਿਓ
ਹਾਂ, ਬਸ ਸਟੀਅਰਿੰਗ ਤੇ ਹੱਥ ਰੱਖਣਾ ਆ। ਹਾਂਜੀ, ਰੇਸ ਦੀ ਲੋੜ ਨਹੀਂ, ਬ੍ਰੇਕਾਂ ਦੀ ਲੋੜ ਨਹੀਂ।
ਮਾ ਕਾਹੇ ਦੀ ਲੋੜ ਨਹੀਂ,
ਹਾਂ, ਜੇ ਮੂਹਰੇ ਕੋਈ ਕੁਛ ਆਉਂਦਾ, ਆਪਾਂ ਬ੍ਰੇਕ ਦੱਬ ਤੇ ਨੇ ਫਿਰ ਨਾਰਮਲ ਹੋ ਜਾਣਾ।
ਨਾਰਮਲ। ਤੇ ਇਹ ਚੱਲੀ ਕਿੰਨੀ ਹੋਈ ਆ?
ਹਾਂਜੀ ਹਾਂਜੀ, ਚੱਲੀ ਹੋਈ ਆ ਇਹ ਤਿਰਾਸੀ ਹਜ਼ਾਰ ਛੇ ਸੌ ਚੁਤਾਲੀ ਕਿਲੋਮੀਟਰ ਚੱਲੀ ਹੋਈ ਹੈ ਜੀ।
ਤਿਰਾਸੀ ਹਜ਼ਾਰ ਛੇ ਸੌ ਚੁਤਾਲੀ।
ਹਾਂਜੀ ਹਾਂਜੀ, ਬਿਲਕੁਲ। ਇਹਦੇ ਵਿੱਚ ਬੈਕ ਕੈਮਰਾ ਵਿਊ ਆ, ਜਿਵੇਂ ਆਪਾਂ ਅੱਗੇ ਨੂੰ ਜਾਂਦੇ ਜਾਂਦੇ ਦੇਖ ਸਕਦੇ ਹਾਂ ਬਈ ਇਹਦੇ ਵਿੱਚ, ਜਿੱਦਾਂ ਬੈਕ ਕੈਮਰਾ ਵੀ ਦੇਖ ਸਕਦੇ ਹਾਂ ਹਨਾ, ਉੱਦਾਂ ਵੀ ਇਹਦੇ ਵਿੱਚ ਸੀਟਾਂ ਏਸੀ ਨੇ ਇਹ।
ਠੀਕ ਹੈ। ਹਾਂ,
ਹਾਂ, ਸੀਟਾਂ ਏਸੀ ਨੇ।
ਸਾਰੀਆਂ ਸੀਟਾਂ ਏਸੀ ਨੇ ਜਿੰਨੀਆਂ ਹੈਗੀਆਂ।
ਹਾਂਜੀ ਹਾਂਜੀ, ਏਅਰ ਬੈਗ ਵਗੈਰਾ ਹੈਗੇ ਆ।
ਠੀਕ ਹੈ।
ਫੀਚਰ ਵਾਈਜ਼ ਤਾਂ ਬਹੁਤ ਫੀਚਰ ਤਾਂ ਜਿੰਨੇ ਕਹਿ ਦਵਾਂ, ਹੁਣ ਜਿੰਨੀਆਂ ਗੱਡੀਆਂ ਚ ਆਉਂਦੇ ਨੇ ਉਦੋਂ ਆਏ ਹੋਏ ਨੇ ਸਾਰੇ।
ਅੱਛਾ, ਤੇ ਆਹ ਸਨਰੂਫ
ਹਾਂਜੀ, ਕਰੇਟਾ ਕਰੇਟਾ ਵਿੱਚ ਹੁਣ ਆਉਣ ਲੱਗਿਆ ਇਹ ਫੀਚਰ।
ਇਹ ਦੋ ਹਜ਼ਾਰ ਵੀਹ ਚ।
ਇਹ ਚ ਦੋ ਹਜ਼ਾਰ ਵੀਹ ਚ ਸਾਰੇ ਆਏ ਹੋਏ ਆ ਉਹ।
ਪਿੱਛੋਂ ਵੀ ਸੀਟਾਂ ਐਨ ਪੂਰੇ ਮੈਟ ਵਗੈਰਾ ਵਧੀਆ ਚੰਗੇ ਲੈ।
ਹਾਂਜੀ ਹਾਂਜੀ, ਪੂਰਾ ਅਨਯੂਜ਼ਡ ਸਟਿੱਪਨੀ, ਹਜੇ ਤੱਕ ਯੂਜ਼ ਨਹੀਂ ਕੀਤੀ।
ਹਾਂ, ਉਹ
ਚਾਰੇ ਟਾਇਰ ਮਿਚਲਨ ਦੇ ਆ ਨਵੇਂ।
ਉਹ ਵੀ ਆਪਾਂ ਦਿਖਾ ਦਿੰਦੇ ਆ। ਤੇ ਆਹ ਸਨਰੂਫ ਮਾੜਾ ਜਿਹਾ ਖੋਲ ਕੇ ਦਿਖਾ ਦਾਂਦੇ।
ਹਾਂਜੀ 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 ਭਾਜੀ, ਆ ਦੇਖ ਲਓ, ਖੋਲ ਸਕਦੇ ਆਪਾਂ।
ਲੈ ਆਪਾਂ ਫਿਰ ਕਹਿੰਦੇ ਇੱਥੋਂ ਦੀ ਲਓ ਜੀ, ਆ ਇੱਥੋਂ ਦੀ ਬਾਹਰ ਨਿਕਲ ਕੇ ਕਹਿੰਦੇ ਲਓ ਜੀ ਸੱਜਣੋ, ਮੈਂ ਬਾਹਰ ਨਿਕਲਿਆ ਸਨਰੂਫ ਵਿੱਚ ਦੀ।
ਹਾਂਜੀ, ਹਾਂ, ਇੱਥੇ ਦੀ ਬਾਹਰ ਨਿਕਲ ਕੇ ਦੇਖ ਸਕਦੇ ਆ ਤੁਸੀਂ।
ਹਾਂ, ਤੇ ਹੁਣ ਬਾਕੀ ਆ ਇਹਦਾ
ਬਾਕੀ ਇਹ ਹਵਾ ਵਗੈਰਾ ਦਾ ਪ੍ਰੈਸ਼ਰ ਟਾਇਰਾਂ ਦਾ ਵਿੱਚ ਹੀ ਦੱਸਦੀ ਆਪਾਂ ਨੂੰ।
ਜਿੰਨਾ ਵੀ ਮਤਲਬ ਟਾਇਰ ਦੇ ਵਿੱਚ ਹਵਾ।
ਹਾਂ, ਜਿੰਨਾ ਕਿਸੇ ਟਾਇਰ 'ਚ ਹਵਾ ਘੱਟ ਵੱਧ ਆ, ਇਹਨੇ ਆਪਾਂ ਨੂੰ ਇੱਥੇ, ਹਾਂਜੀ, ਇੱਥੇ ਸਾਈਨ ਆਉਣ ਲੱਗਣਾ।
ਉਹ ਸਾਰੀ ਮਤਲਬ ਚੈੱਕ ਕਰਾਉਣ ਦੀ ਲੋੜ ਨਹੀਂ।
ਨਾ ਨਾ, ਜਿਵੇਂ ਕਈ ਵਾਰੀ ਆਪਾਂ ਨੂੰ ਸ਼ੱਕ ਪਈ ਜਾਂਦੀ ਟਾਇਰ 'ਚ ਹਵਾ ਘੱਟ ਆ ਵੱਧ ਆ, ਲੋੜ ਨਹੀਂ, ਇਹਨੇ ਆਪ ਹੀ ਦੱਸਣਾ ਆਪਾਂ ਨੂੰ ਬਾਈ।
ਹਾਂ, ਠੀਕ ਆ। ਤੇ ਮੋਬਾਈਲ ਚਾਰਜ ਵਾਲਾ ਸਿਸਟਮ ਵੀ ਇਹ 'ਚ ਆਟੋ ਆ
ਹਾਂਜੀ ਹਾਂਜੀ, ਮੋਬਾਈਲ ਵਾਲਾ ਵਾਇਰਲੈਸ ਚਾਰਜਰ ਆ, ਇਹਦੇ ਵਿੱਚ ਇਦਾਂ ਫੋਨ ਰੱਖੋ ਬਸ ਉੱਦਾਂ ਤੁਹਾਡਾ ਚਾਰਜ ਹੋਣ ਲੱਗ ਜਾਣਾ ਆ।
ਨਾਲ, ਮਤਲਬ ਜਿਵੇਂ ਕਹਿੰਦੇ ਨੇ ਵੀ ਤਾਰ ਘਰੇ ਭੁੱਲਿਓ।
ਆ ਤਾਰ ਤੂਰ ਵਾਇਰ ਕੋਈ ਡਾਟਾ ਦੀ ਲੋੜ ਨਹੀਂ ਹੈਗੀ ਬਾਈ, ਡਾਟਾ ਕੇਬਲ ਦੀ।
ਠੀਕ ਆ। ਹਾਂ, ਇਹ ਇਹ ਹੁਣ ਆਟੋ ਮੋਡ ਤੇ ਲਾਈ ਹੋਈ ਆ ਤੁਸੀਂ?
ਹਾਂ, ਇਦਾਂ ਹੀ ਆਪਣਾ ਚਾਰਜ ਹੋਣ ਲੱਗ ਜਾਂਦਾ। ਇਹ ਆਟੋ ਮੋਡ ਤੇ ਆ, ਜੇ ਆਪਾਂ ਕਹਿੰਦੇ ਆ ਗੇਅਰਾਂ 'ਚ ਚਲਾਉਣੀ ਆ, ਇਹਨੂੰ ਆਪਾਂ ਇੱਥੇ ਹੋ ਜਾਣਾ ਨੇ ਬਾਈ, ਇਦਾਂ ਅੱਗੇ ਦੱਬੀ ਜਾਵਾਂਗੇ, ਉੱਥੋਂ ਗੇਅਰ ਵਧੀ ਜਾਣੇ।
ਠੀਕ ਹੈ, ਮਤਲਬ ਉੱਥੇ ਉਹ ਪਤਾ ਲੱਗੀ ਜਾਊਗਾ ਗੇਅਰਾਂ ਦਾ, ਹਨਾ?
ਹਾਂ, ਇੱਧਰ ਨੂੰ ਨੀਚੇ ਨੂੰ ਘਟੀ ਜਾਣੇ, ਉੱਪਰ ਨੂੰ ਵਧੀ ਜਾਣੇ ਆ, ਤਾਂ ਆਪਾਂ ਇਦਾਂ ਵੀ ਚਲਾ ਸਕਦੇ ਆ।
ਠੀਕ ਆ। ਤੇ ਆਪਾਂ ਹੁਣ ਮਾੜੀ ਜੀ
ਇਹ ਆਪਣਾ ਪਾਰਕਿੰਗ ਦਾ ਸਾਈਨ ਆ ਜਾਂਦਾ।
ਵੀ ਪਾਰਕਿੰਗ,
ਇਹ ਸੈਂਸਰ ਸਿਸਟਮ ਆਪਣਾ, ਮੂਰੇ ਵੀ ਕੀ ਚੀਜ਼ ਦੇ ਲਵੇ ਲੱਗੂ ਇਹ ਤਾਂ ਵੀ ਇਹਨੇ ਜਦੇ ਟੂੰ ਟੂੰ ਕਰਨਾ, ਇਧਰੋਂ ਵੀ ਕਰਨਾ, ਪਿੱਛੋਂ ਵੀ ਕਰਨਾ, ਇਹਨੇ ਅਲਾਰਮ ਦੇਣਾ।
ਜਿਵੇਂ ਪੰਜਾਬੀ ਚ ਸਿੱਧਾ ਚੀਕਾਂ ਮਾਰਨ ਲੱਗ ਜੂ।
ਹਾਂ ਜੇ ਆਪਾਂ ਆ ਚੀਕਾਂ ਮਾਰਨ ਲੱਗ ਜੂ ਬਾਈ ਇਹ।
ਹਾਂ, ਲੈ ਫਿਰ ਆਪਾਂ ਮਾੜੀ ਜੀ ਪਿੱਛੋਂ ਡੱਗੀ ਵਗੈਰਾ, ਸਟਿੱਪਣੀ ਵਗੈਰਾ ਵੀ ਦਿਖਾ ਦਿੰਦੇ ਆ।
ਹਾਂਜੀ ਹਾਂਜੀ, ਡਿੱਗੀ ਖੋਲੋ ਬਾਈ,
ਤੇ ਬਾਹਰੋਂ ਕੰਡੀਸ਼ਨ ਵੀ ਐਨ ਪੂਰੀ ਤੁਸੀਂ ਦੇਖ ਸਕਦੇ ਹੋ। ਤੇ ਲਓ ਜੀ ਸੱਜਣੋ,
ਇਹ ਦੇਖੋ ਬਿੱਲੂ।
ਆਹ ਸਟਿੱਪਣੀ ਜਮਾ ਅਨਯੂਜ਼ ਹੈ।
ਹਾਂਜੀ, ਹਜੇ ਤੱਕ ਯੂਜ਼ ਨਹੀਂ ਕੀਤੀ ਹੋਈ, ਇਹ ਨਵੀਂ ਆ ਜਮਾ, ਬ੍ਰਾਂਡ ਨੇ ਉਹ।
ਠੀਕ ਹੈ, ਜਮਾ ਨਵੀਂ ਹੈ।
ਹਾਂਜੀ
ਤੇ ਆਹ ਫਾਸਟ ਕਿੱਟ ਕੀ ਜਾਣੇ ਦਿੱਤੀ ਹੋਈ ਹੈ ਤੁਹਾਨੂੰ,
ਹਾਂਜੀ, ਇਹ ਦਿੱਤੀ ਹੋਈ, ਜੋ ਵੀ ਸਮਾਨ ਇਹਨਾਂ ਦਾ ਵਿੱਚ ਪਿਆ, ਬੁੱਕ ਬੱਕ ਵਗੈਰਾ ਸਾਰਾ ਕੁਛ ਨਾਲ ਆ।
ਮਤਲਬ ਸਾਰਾ ਕੁਝ ਨਾਲ ਹੀ ਆ।
ਹਾਂਜੀ, ਸਿਸਟਮ ਬੜਾ ਵਧੀਆ ਜਿਹੜਾ ਬੌਸ ਦਾ ਇਹਨਾਂ ਨੇ ਸਿਸਟਮ ਲਾਇਆ ਹੋਇਆ, ਵੱਡਾ ਵਧੀਆ ਵੀਰੇ।
ਬਹੁਤ ਵਧੀਆ। ਤੇ ਲਾਏ ਵਗੈਰਾ ਚੰਗੇ।
ਹਾਂਜੀ,
ਟਾਇਰ ਕਿੰਨੇ ਕੁ ਪੈਸੇ ਹੈਗੇ? ਅੱਸੀ ਪਚਾਸੀ
ਟਾਇਰ ਅੱਸੀ ਪਚਾਸੀ ਪੈਸੇ ਆ ਬਾਈ, ਨਵੇਂ ਹੀ ਟਾਇਰ ਆ।
ਜਮਾ ਨਵੇਂ।
ਹਾਂਜੀ ਹਾਂਜੀ, ਨਵੇਂ ਹੀ ਟਾਇਰ ਆ।
ਤੇ ਜੇ ਹੁਣ
ਬਾਕੀ ਸਾਰੀ ਗੱਡੀ ਓਰੀਜਨਲ ਆ ਬਾਈ, ਕਿਤੋਂ ਕੋਈ ਪੀਸ ਪੇਂਟ ਨਹੀਂ, ਸਾਰੀ ਓਰੀਜਨਲ ਗੱਡੀ।
ਕੋਈ ਪੀਸ ਨਹੀਂ, ਨੌਨ ਐਕਸੀਡੈਂਟ, ਜਮਾ ਓਰੀਜਨਲ।
ਨਹੀਂ ਨਹੀਂ, ਬਿਲਕੁਲ ਕਿਤੋਂ ਨਹੀਂ ਐਕਸੀਡੈਂਟ, ਸਾਰੀ ਓਰੀਜਨਲ ਗੱਡੀ ਹੈ।
ਲਓ ਵੀ ਸੱਜਣੋ, ਗਾਰੰਟੀ ਵਾਲੀ ਗੱਡੀ ਆ, ਜਿਨ੍ਹਾਂ ਨੇ ਵੀ ਲੈਣਾ। ਤੇ ਆਪਾਂ ਹੁਣ ਦੇ ਕਿੰਨੇ ਦੀ ਦੇਣੀ ਆ?
ਤੇ ਆਪਾਂ ਤੇਰਾਂ ਲੱਖ ਪਚੱਤਰ ਹਜ਼ਾਰ ਦੀ ਕਹਿੰਦੇ ਆ ਬਾਈ, ਦੇ ਦਾਂਗੇ।
ਤੇਰਾਂ ਲੱਖ ਪਝੱਤਰ ਹਜ਼ਾਰ।
ਪਚੱਤਰ ਹਜ਼ਾਰ ਡਿਮਾਂਡ ਕਰਦੇ ਹਾਂ। ਹਾਂਜੀ
ਤੇ ਜੇ ਕਿਸੇ ਸੱਜਣ ਮਿੱਤਰ ਕੋਲੇ ਫੋਰਚੂਨਰ ਆ, ਉਹ ਦੇਣੀ ਆ?
ਹਾਂ, ਤਾਂ ਉਹ ਆਪਾਂ ਨੂੰ ਦੇ ਕੇ ਵਿੱਚ ਉਹ ਵਿੱਚ ਦੇ ਸਕਦਾ ਯਾਰ,
ਹਾਂ, ਮਤਲਬ ਜਿਵੇਂ ਵੀ ਕਰਨਾ ਹੈਗਾ। ਤੇ ਇੱਕ ਬਈ ਤੇਰਾ ਜਿਹੜਾ ਮੋਬਾਈਲ ਨੰਬਰ ਆ ਉਹ ਬੋਲ ਦਿਓ।
ਕੋਈ ਗੱਲ ਨਹੀਂ, ਜੋ ਵੱਧ ਘੱਟ। ਮੋਬਾਈਲ ਨੰਬਰ ਆਪਣਾ ਹੈਗਾ ਨੜਿਨਵੇਂ ਦੋ ਸੌ ਉੱਨੀ ਤਿੰਨ ਜ਼ੀਰੋ ਬਾਈ, double nine two one nine triple zero double two ਵੀਰੇ।
ਲਓ ਵੀ ਸੱਜਣੋ, ਜਿਹੜਾ ਨੰਬਰ ਆ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ ਹੈਗਾ, ਤੇ ਜਿਹਨੇ ਵੀ ਲੈਣੀ ਆ ਕੀਆ ਵੀਹ ਮਾਡਲ ਗੱਡੀ ਤਾਂ ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ, ਮਿਹਰਬਾਨੀ।